ਸ਼ਰਮਾ ਜੀ ਅਤੇ ਉਹਨਾਂ ਦੀ ਪਤਨੀ ਅਕਸਰ ਹੀ ਮੁੰਡੇ ਦੇ ਰਿਸ਼ਤੇ ਨੂੰ ਲੈ ਕੇ ਥੋੜ੍ਹਾ ਜਿਹਾ ਚਿੰਤਿਤ ਰਹਿੰਦੇ ਵੀ ਮੁੰਡੇ ਨੂੰ ਦੁਕਾਨਦਾਰੀ ਵੀ ਕਰਕੇ ਦੇ ਤੀ, ਹੁਣ ਕਿਸੇ ਚੰਗੇ ਘਰ 'ਚ ਉਹਦਾ ਰਿਸ਼ਤਾ ਹੋ ਜਾਵੇ। ਤਾਂ ਕਿਸੇ ਭੈਣ ਭਾਈਆਂ ਨੂੰ ਕਹਿਣ ਤੋਂ ਬਾਅਦ ਮੁੰਡੇ ਦਾ ਰਿਸ਼ਤਾ ਤੈਅ ਹੋ ਜਾਂਦਾ। ਮੁੰਡੇ ਦਾ ਜਿਹੜਾ ਰਿਸ਼ਤਾ ਤੈਅ ਹੁੰਦਾ, ਉਹਦੀ ਘਰ ਵਾਲੀ ਹੁੰਦੀ ਆ ਜਿਹੜੀ, ਉਹ ਸਰਕਾਰੀ ਜੋਬ ਕਰਦੀ ਹੁੰਦੀ ਆ ਅਤੇ ਉਹਦੇ ਕੋਲ ਮੰਨ ਲਓ ਵੀ ਕਹਿਣ ਦਾ ਮਤਲਬ ਇਹ ਆ ਟਾਈਮ ਪੀਰੀਅਡ ਹੁੰਦਾ ਜਿਹੜਾ ਬਹੁਤ ਲਿਮਟਿਡ ਜਿਹਾ ਹੁੰਦਾ। ਤਾਂ ਜਿੱਦਾਂ ਕਹਿੰਦੇ ਆ ਵੀ ਕੁਦਰਤ ਦਾ ਖੇਡ ਹੁੰਦਾ, ਵਿਆਹ ਤੋਂ ਥੋੜ੍ਹਾ ਜਿਹਾ ਹੀ ਸਮਾਂ ਲੰਘਦਾ, ਉਹ ਤੋਂ ਬਾਅਦ ਸ਼ਰਮਾ ਜੀ ਦੀ ਘਰ ਵਾਲੀ ਨੂੰ ਅਟੈਕ ਹੋ ਜਾਂਦਾ। ਅਟੈਕ ਹੋਣ ਤੋਂ ਬਾਅਦ ਮੰਨ ਲਓ ਵੀ ਉਹਨੂੰ ਦਵਾਈ ਹੁੰਦੀ ਆ ਜਿਹੜੀ, ਉਹ ਪ੍ਰੋਪਰ ਟਾਈਮ 'ਤੇ ਨਾ ਦੇਣ ਕਾਰਨ, ਕਿਉਂਕਿ ਉਹਦੀ ਨੂੰਹ ਤਾਂ ਜੋਬ 'ਤੇ ਚਲੇ ਜਾਂਦੀ ਆ, ਮੁੰਡਾ ਵੀ ਚਲੇ ਜਾਂਦਾ ਅਤੇ ਪਿੱਛੋਂ ਸ਼ਰਮਾ ਜੀ ਕਈ ਵਾਰ ਭੁੱਲ ਜਾਂਦੇ, ਕੁਛ ਹੋ ਜਾਂਦਾ ਅਤੇ ਉਹ ਐਕਸਪਾਇਰ ਹੋ ਜਾਂਦੀ ਹੈ, ਮੰਨ ਲਓ ਵੀ ਉਹਦੀ ਡੈਥ ਹੋ ਜਾਂਦੀ ਆ। ਤਾਂ ਸਮਾਂ ਲੰਘਦਾ ਜਾਂਦਾ, ਤਾਂ ਪੋਤਾ ਪੋਤੀ ਹੋਣ ਤੋਂ ਬਾਅਦ ਜਿਹੜਾ ਹੁੰਦਾ ਬਜ਼ੁਰਗ ਸ਼ਰਮਾ ਜੀ ਆਪ, ਤਾਂ ਉਹ ਮੰਨ ਲਓ ਵੀ ਹੁਣ ਕਹਿੰਦੇ ਆ ਸਿਆਣੇ ਦਾ ਸੁਭਾਅ ਜਿਹੜਾ ਉਹ ਜਵਾਕਾਂ ਵਰਗਾ ਹੋ ਜਾਂਦਾ, ਕਦੇ ਕਿਸੇ ਚੀਜ਼ ਲਈ, ਕਦੇ ਕਿਸੇ ਚੀਜ਼ ਲਈ ਮਨ ਕਰਦਾ ਰਹਿੰਦਾ। ਤਾਂ ਉਹ ਬਹੂ ਨੂੰ ਕਹਿੰਦਾ ਵੀ ਦੇਖ ਵੀ ਤੁਹਾਡੀ ਮੰਮੀ ਵੀ ਇੱਦਾਂ ਹੀ ਭਾਈ ਤੁਹਾਡੀ ਅਣਗਹਿਲੀ ਕਰਕੇ ਤੁਹਾਡੇ ਕੋਲ ਸਮਾਂ ਨਹੀਂ ਸੀ ਤਾਂ ਐਕਸਪਾਇਰ ਹੋ ਗਈ, ਵੀ ਉਹਦੀ ਕਿਸੇ ਨੇ ਕੇਅਰ ਨਹੀਂ ਕਰੀ, ਵੀ ਹੁਣ ਤੁਸੀਂ ਪੁੱਤ ਮੇਰਾ ਵੀ ਅਖੀਰਲਾ ਸਮਾਂ ਚੱਲਦਾ, ਵੀ ਜੇਕਰ ਤੁਸੀਂ ਨੌਕਰੀ ਛੱਡ ਦੋ ਦੋਨੋਂ ਜਣੇ ਮੇਰੇ ਕਰਕੇ, ਤਾਂ ਮੈਂ ਹੋ ਸਕਦਾ ਆਉਣ ਵਾਲੇ ਪੰਜ ਚਾਰ ਸਾਲ ਜਿਉਂਦਾ ਰਹਿ ਜਾਵਾਂ। ਤਾਂ ਉਹਦੀ ਜਿਹੜੀ ਨੂੰਹ ਹੁੰਦੀ ਆ, ਉਹ ਆਪਦੇ ਘਰ ਵਾਲੇ ਨੂੰ ਕਹਿੰਦੀ, ਸ਼ਰਮਾ ਜੀ ਦੇ ਮੁੰਡੇ ਨੂੰ ਕਹਿੰਦੀ ਵੀ ਤੇਰਾ ਬੁੜਾ ਜਿਹੜਾ, ਇਹਦੀ ਬੋਲੀ ਬਹੁਤ ਜ਼ਿਆਦਾ ਰੂਟ ਆ। ਮੈਂ ਜਿਹੜਾ ਆਪਦਾ ਭਵਿੱਖ ਬਣਾਇਆ, ਪੜ੍ਹੀਆਂ ਲਿਖੀਆਂ ਰਾਤਾਂ ਨੂੰ ਜਾਗ ਜਾਗ ਕੇ, ਉਹ ਮੈਂ ਤੇਰੇ ਮਾਂ ਆਹ ਬਾਪ ਕੰਜਰ ਨੂੰ ਸਾਂਭਣ ਵਾਸਤੇ ਨਹੀਂ ਪੜ੍ਹੀ ਹੈਗੀ। ਸੋ ਮੈਂ ਤਾਂ ਜੋਬ ਕਰਨੀ ਆ, ਮੈਂ ਜੋਬ 'ਤੇ ਜਾਊਂਗੀ, ਤੇਰੇ ਕੋਲ ਟਾਈਮ ਹੈਗਾ ਤਾਂ ਤੂੰ ਸਾਂਭ ਲਾ। ਤਾਂ ਉਹ ਕਹਿੰਦਾ ਵੀ ਜੇ ਮੈਂ ਹੁਣ ਸਾਂਭਣ ਨੂੰ ਤਾਂ ਮੈਂ ਸਾਂਭ ਲੂੰਗਾ ਆਪਦੇ ਪਿਓ ਨੂੰ, ਪਰ ਫਿਰ ਘਰ ਦਾ ਖਰਚਾ ਕਿੱਥੋਂ ਚਲਾਵਾਂਗੇ? ਕਿਉਂਕਿ ਜਿਹੜੇ ਤੇਰੀ ਸੈਲਰੀ ਉਹ ਤਾਂ ਤੂੰ ਆਪਦੀ ਬੈਂਕ 'ਚ ਜਮ੍ਹਾਂ ਕਰਾਈ ਜਾਂਦੀ ਆ, ਘਰੇ ਦਿੰਦੀ ਨਹੀਂ ਹੈਗੀ। ਤਾਂ ਉਹ ਕਹਿੰਦੀ ਵੀ ਇਹ ਚੀਜ਼ ਤਾਂ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਸੋਚੋ ਆਪਦਾ ਕੀ ਕਰਨਾ। ਤਾਂ ਰੋਜ਼ ਦਾ ਕੁੱਤਾ ਕਲੇਸ਼ ਇੰਨਾ ਰਹਿੰਦਾ ਉਹਨਾਂ ਦੇ ਘਰ 'ਚ। ਤਾਂ ਹਾਰ ਕੇ ਉਹ ਦੋਨੋਂ ਪਤੀ ਪਤਨੀ ਇੱਕ ਦਿਨ ਡਿਸੀਜਨ ਲੈਂਦੇ ਨੇ ਵੀ ਆਪਣੇ ਸ਼ਹਿਰ ਦੇ ਨਾਲ ਦਾ ਜਿਹੜਾ ਸ਼ਹਿਰ ਆ, ਇੱਕ ਸ਼ਹਿਰ ਛੱਡ ਕੇ, ਵੀ ਉੱਥੇ ਇੱਕ ਕਹਿੰਦੇ ਨੇ ਵੀ ਅਨਾਥ ਆਸ਼ਰਮ ਖੁੱਲ੍ਹਿਆ ਹੋਇਆ, ਵੀ ਕਿਉਂ ਨਾ ਆਪਾਂ ਬਾਪੂ ਨੂੰ ਉੱਥੇ ਛੱਡ ਆਈਏ। ਤਾਂ ਦੋਨੋਂ ਜਣੇ ਕੋਈ ਗੱਲਬਾਤ ਨਹੀਂ ਕਰਦੇ, ਬਾਪੂ ਨੂੰ ਕਹਿੰਦੇ ਵੀ ਆਪਾਂ ਕਿਤੇ ਘੁੰਮਣ ਜਾਣਾ, ਬਾਪੂ ਚੱਲੀਏ, ਵੀ ਤੈਨੂੰ ਘੁਮਾ ਲਿਆਉਂਦੇ ਹਾਂ। ਤਾਂ ਬਜ਼ੁਰਗ ਤਾਂ ਉਹ ਵੀ ਉਹਨਾਂ ਦੇ ਕਹੇ 'ਤੇ ਬਹਿ ਗਿਆ ਗੱਡੀ 'ਚ, ਵਿੱਚੇ ਜਵਾਕ ਬਹਿ ਗਏ। ਤਾਂ ਉੱਥੇ ਜਾ ਕੇ ਉਹ ਸਾਰੀ ਗੱਲਬਾਤ ਕਰਦੇ ਨੇ ਉਹਨਾਂ ਨਾਲ। ਤਾਂ ਬੁੜੇ ਨੂੰ ਮੰਨ ਲਓ ਵੀ ਸ਼ਰਮਾ ਜੀ ਨੂੰ ਉੱਥੇ ਉਹਦੀ ਐਡਮਿਸ਼ਨ ਹੀ ਕਹਿ ਸਕਦੇ ਹਾਂ ਆਪਾਂ ਵੀ ਦਾਖਲ ਕਰਾਏ ਹੁੰਦੇ ਨੇ। ਤਾਂ ਉਹਨੂੰ ਕਹਿ ਦਿੰਦੇ ਆ ਵੀ ਬਾਪੂ ਜੀ, ਬਹਾਨਾ ਜਿਹਾ ਲਾਉਂਦੇ ਆ ਵੀ ਅਸੀਂ ਪੰਦਰਾਂ ਵੀਹ ਦਿਨ ਵਾਸਤੇ ਦੋਨੋਂ ਜਣੇ ਕਿਸੇ ਇੱਕ ਆਫਿਸ ਦੇ ਕੰਮ ਤੋਂ ਚੱਲੇ ਹਾਂ, ਵੀ ਅਸੀਂ ਸੋਚਦੇ ਹਾਂ ਵੀ ਫਿਰ ਤੁਸੀਂ ਇਕੱਲੇ ਕਿਹਦੇ ਕੋਲ ਰਹੋਗੇ, ਤਾਂ ਤੁਹਾਡਾ ਦਿਲ ਲੱਗਣ ਵਾਸਤੇ ਤੁਹਾਨੂੰ ਇੱਥੇ ਛੱਡ ਚੱਲੇ, ਜਦੋਂ ਅਸੀਂ ਆਵਾਂਗੇ ਤਾਂ ਤੁਹਾਨੂੰ ਲੈ ਜਾਵਾਂਗੇ। ਸਮਝ ਤਾਂ ਉਹ ਵੀ ਚੁੱਕਿਆ ਹੁੰਦਾ ਵੀ ਇਹ ਮੈਨੂੰ ਅਨਾਥ ਆਸ਼ਰਮ 'ਚ ਕਿਉਂ ਛੱਡਣ ਆਏ ਆ। ਤਾਂ ਉਹ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ ਭਾਈ ਨਿਆਣਿਓ, ਜਾਓ ਆਪਦਾ। ਤਾਂ ਉਹ ਗੱਡੀ ਨੂੰ ਸੈਲਫ ਮਾਰਦੇ ਨੇ, ਆਪਦਾ ਲੰਘ ਜਾਂਦੇ ਨੇ। ਤਾਂ ਥੋੜ੍ਹਾ ਜਿਹਾ ਅੱਗੇ ਆਉਣ ਤੋਂ ਬਾਅਦ ਨਿਆਣੇ ਕੀ ਸੋਚਦੇ ਨੇ, ਕਹਿੰਦੇ ਵੀ ਦਾਦਾ ਜੀ ਦਾ ਬੈਗ ਰਹਿ ਗਿਆ ਇੱਕ ਗੱਡੀ 'ਚ, ਆਪਾਂ ਤਾਂ ਇੱਕ ਟੇਚੀ ਟੇਚੀ ਦਿੱਤਾ, ਡਿੱਗੀ 'ਚੋਂ ਬੈਗ ਤਾਂ ਕੱਢਿਆ ਹੀ ਨਹੀਂ ਹੈਗਾ। ਤਾਂ ਉਹਦੀ ਘਰ ਵਾਲੀ ਕਹਿੰਦੀ ਵੀ ਹੋਰ ਨਾ ਕਿਤੇ ਬੁੜਾ ਘਰੇ ਆ ਜਾਵੇ, ਹੁਣੇ ਗੱਡੀ ਵਾਪਸ ਮੋੜੋ। ਉਹਦਾ ਘਰ ਵਾਲਾ ਕਹਿੰਦਾ ਵੀ ਆਪਾਂ ਤਾਂ ਪੰਦਰਾਂ ਕਿਲੋਮੀਟਰ ਦੂਰ ਆ ਗਏ, ਕੋਈ ਨਾ ਫੇਰ ਕਿਸੇ ਦਿਨ ਫੜਾ ਜਾਂਗੇ। ਨਾ ਨਾ, ਕਹਿੰਦੀ ਇਹ ਗੱਲ ਨਹੀਂ ਹੋਣੀ, ਹੁਣੇ ਗੱਡੀ ਯੂ ਟਰਨ ਮਾਰੋ, ਹੁਣੇ ਚੱਲੋ ਵਾਪਸ ਬੈਗ ਮੋੜਨਾ। ਚਲੋ ਜਾਂਦੇ ਨੇ ਅਤੇ ਜਦੋਂ ਜਾਂਦੇ ਨੇ ਤਾਂ ਸ਼ਰਮਾ ਜੀ ਆਫਿਸ ਦੇ ਵਿੱਚ ਬੈਠੇ ਜਿਹੜਾ ਉੱਥੇ ਦਾ ਓਨਰ ਹੁੰਦਾ ਉਹਦੇ ਨਾਲ ਬਹੁਤ ਉੱਚੀ ਉੱਚੀ ਖਿੜ ਕੇ ਗੱਲਾਂ ਕਰਦੇ ਨੇ। ਤਾਂ ਉਹ ਪਤੀ ਪਤਨੀ ਦੋਨੋਂ ਦੇਖ ਕੇ ਹੱਕੇ ਬੱਕੇ ਜਿਹੇ ਰਹਿ ਜਾਂਦੇ ਆ ਵੀ ਇਹ ਇਹਦੇ ਨਾਲ ਕਿਵੇਂ ਖੁਸ਼ ਹੋਇਆ ਪਿਆ। ਤਾਂ ਉਹਨੂੰ ਪੁੱਛਦੇ ਨੇ, ਕਹਿੰਦੇ ਵੀ ਵੀ ਮੈਨੇਜਰ ਸਾਹਿਬ, ਤੁਸੀਂ ਸਾਡੇ ਬਾਪੂ ਜੀ ਨੂੰ ਕਿਸੇ ਜਾਣਦੇ ਹੋ? ਉਹ ਕਹਿੰਦਾ ਵੀ ਹਾਂ, ਚੰਗੀ ਤਰ੍ਹਾਂ ਨਾਲ ਜਾਣਦਾ ਮੈਂ ਤੁਹਾਡੇ ਬਾਪੂ ਜੀ ਨੂੰ। ਤਾਂ ਉਹ ਕਹਿੰਦੇ ਵੀ ਕਿੱਦਾਂ ਜਾਣਦੇ ਹੋ? ਬਹੂ ਕਹਿੰਦੀ। ਉਹ ਕਹਿੰਦਾ ਭਾਈ ਮੇਰੀ ਤਾਂ ਬਹੁਤ ਪੁਰਾਣੀ ਸਾਂਝ ਆ। ਉਹ ਕਹਿੰਦਾ ਵੀ ਫੇਰ ਵੀ ਦੱਸੋ ਤਾਂ ਸਹੀ, ਕਿੰਨੇ ਕੁ ਸਾਲ ਹੋ ਗਏ ਤੁਹਾਡੀ ਸਾਂਝ ਨੂੰ? ਉਹ ਕਹਿੰਦਾ ਵੀ ਸਾਂਝ ਤਾਂ ਪੁੱਤਰਾ ਮੇਰੀ ਉਦੋਂ ਪਈ ਸੀਗੀ ਜਦੋਂ ਇਹਨਾਂ ਦੇ ਘਰੇ ਨਾ ਔਲਾਦ ਹੋਣ ਕਰਕੇ ਇਹ ਜਦੋਂ ਪਰੇਸ਼ਾਨ ਰਹਿੰਦੇ ਸੀਗੇ, ਤਾਂ ਇਹ ਤੇਰੇ ਘਰ ਵਾਲੇ ਨੂੰ ਮੇਰੇ ਅਨਾਥ ਆਸ਼ਰਮ 'ਚੋਂ ਲੈ ਕੇ ਗਏ ਸੀਗੇ ਬੱਚਾ ਗੋਦ। ਅੱਜ ਦੀ ਨਹੀਂ ਮੇਰੀ ਜਾਣ ਪਛਾਣ ਹੈਗੀ, ਮੇਰੀ ਜਾਣ ਪਛਾਣ ਉਦੋਂ ਦੀ ਆ ਜਦੋਂ ਇਹਨਾਂ ਦੇ ਨਾ ਬੱਚਾ ਹੋਣ ਕਰਕੇ ਤੈਨੂੰ ਗੋਦ ਲੈ ਕੇ ਗਏ ਸੀ। ਅਤੇ ਉਹ ਦੋਨੋਂ ਜਣੇ ਨੀਵੀਂ ਪਾ ਕੇ ਖੜ੍ਹ ਜਾਂਦੇ ਆ ਵੀ ਅਨਾਥ ਤੋਂ ਐਡੇ ਬੜੇ ਬਿਜ਼ਨਸਮੈਨ ਦਾ ਨਾਂ ਵੱਜਣ ਲਾ ਤਾ, ਬਿਜ਼ਨਸ ਦਾ ਮਾਲਕ ਬਣਾ ਤਾ ਅਤੇ ਅਸੀਂ ਅੱਜ ਉਹਨੂੰ ਧੱਕਾ ਦੇ ਕੇ ਚੱਲੇ ਹਾਂ। ਸੋ ਦੋਨੋਂ ਮਾਲਕ ਤੀਵੀਂ ਆਪਦੇ ਕੀਤੇ 'ਤੇ ਸ਼ਰਮਿੰਦਾ ਹੋ ਕੇ ਤਾਂ ਜਦੋਂ ਜਿਹੜਾ ਮੈਨੇਜਰ ਹੁੰਦਾ ਉਹਨਾਂ ਦੇ ਹੋਰ ਜੁੱਤੀਆਂ ਮਾਰਦਾ, ਕਹਿੰਦਾ ਵੀ ਮੈਂ ਤਾਂ ਇਹ ਕਹਿ ਕੇ ਚੱਲਿਆ ਕਹਿਣਾ ਤੁਹਾਨੂੰ ਪੁੱਤਰੋ, ਬਾਕੀ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਵੀ ਆਪਦਾ ਨਾਂ ਅੱਜ ਤੋਂ ਹੀ ਇੱਥੇ ਦਾਖਲ ਕਰਾ ਜਾਓ, ਕਿਉਂਕਿ ਕਹਿੰਦੇ ਆ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ, ਵੀ ਤੁਸੀਂ ਆਪਣੇ ਨਿਆਣਿਆਂ ਨੂੰ ਆਹ ਰਸਤਾ ਦਿਖਾ ਚੱਲੇ ਹੋ ਵੀ ਬੁੜਾ ਬੁੜੀ ਦੀ ਸੇਵਾ ਕਰਨ ਦੀ ਲੋੜ ਕੋਈ ਨਹੀਂ ਹੁੰਦੀ, ਇਹਨਾਂ ਵਾਸਤੇ ਟਰਸਟ ਟਰਸਟ ਬਣੇ ਹੁੰਦੇ ਨੇ, ਆਪ ਹੀ ਸਾਂਭ ਲੈਂਦੇ ਹੁੰਦੇ ਨੇ। ਤਾਂ ਦੋਨੋਂ ਜਣੇ ਸ਼ਰਮਾ ਜੀ ਦੇ ਪੈਰਾਂ 'ਚ ਗਿਰ ਜਾਂਦੇ ਆ ਅਤੇ ਮਾਫੀ ਮੰਗਦੇ ਨੇ, ਕਹਿੰਦੇ ਵੀ ਬਾਪੂ ਜੀ, ਬਹੂ ਕਹਿੰਦੀ ਆ ਮੈਂ ਨੌਕਰੀ ਛੱਡੂ, ਉਹਦਾ ਮੁੰਡਾ ਕਹਿੰਦਾ ਮੈਂ ਨੌਕਰੀ ਛੱਡੂ। ਤਾਂ ਅਖੀਰਲੇ ਸਮੇਂ 'ਚ ਸ਼ਰਮਾ ਜੀ ਦੀ ਐਨ ਉੱਥੋਂ ਲਿਆ ਕੇ ਸੇਵਾ ਕਰਦੇ ਨੇ, ਦੋਹੇ ਟਾਈਮ ਗਰਮ ਗਰਮ ਰੋਟੀ ਅਤੇ ਲੱਤਾਂ ਘੁੱਟ ਹੁੰਦੀਆਂ ਨੇ ਸ਼ਰਮਾ ਜੀ ਦੀਆਂ, ਅਤੇ ਮੁੜ ਕੇ ਪਰਿਵਾਰ ਉਵੇਂ ਚਹਿਲਾਂ ਪਹਿਲਾਂ 'ਚ ਹੋ ਜਾਂਦਾ।
ਸੋ ਇਹ ਸੀ ਕਹਾਣੀ ਵੀ ਜਿੱਦਾਂ ਦਾ ਕਰੋਗੇ ਉੱਦਾਂ ਦਾ ਭਰਨਾ ਪੈ ਜਾਂਦਾ, ਹੈ ਨਾ। ਸੋ ਵੀਡੀਓ ਕਿੱਦਾਂ ਲੱਗੀ ਕਮੈਂਟ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਆ। ਮਿਲਦੇ ਹਾਂ ਨਵੇਂ ਕਿਸੇ ਵੀਡੀਓ 'ਤੇ, ਨਵੇਂ ਕਿਸੇ ਕਨਸੈਪਟ 'ਤੇ। ਉਦੋਂ ਤੱਕ ਦੇਖਦੇ ਰਹੋ ਤੇਜੀ ਗਿੱਲ। YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ, Facebook 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਆ। Love you all.